ਅੱਜ ਤੁਹਾਨੂੰ SORSTV ਲੈ ਕੇ ਜਾ ਰਿਹਾ ਇੱਕ ਐਸੀ ਮਹਾਨ ਸ਼ਖਸੀਅਤ ਜਿਸ ਨੂੰ ਨਵਾਂ ਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਸਾਰੇ ਲੋਕ ਸੇਵਾਦਾਰ ਤੌਰ 'ਤੇ ਜਾਣਦੇ ਨੇ। ਮੇਰੀ ਮੁਰਾਦ ਹੈ ਪੰਜਾਬ ਸਾਹਿਤ ਸਭਾ ਦੇ ਚੇਅਰਮੈਨ ਜਨਾਬ ਮਨ- ਮਨਮੋਹਨ ਸਿੰਘ ਗੁਲਾਟੀ ਸਾਹਿਬ। ਉਹਨਾਂ ਦੇ ਨਾਲ ਅੱਜ ਬਹੁਤ ਹੀ ਅਹਿਮ ਵਿਸ਼ੇ ਦੇ ਉੱਤੇ ਗੱਲ ਹੋਈ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਉਹਨਾਂ ਦੇ ਨਾਲ ਅਹਿਮ ਵਿਚਾਰਾਂ ਹੋਈਆਂ। SORSTV ਜੋ ਹਰ ਵੇਲੇ ਤਤਪਰ ਹੈ ਪੰਜਾਬੀ ਨੂੰ, ਪੰਜਾਬੀਅਤ ਨੂੰ ਅਤੇ ਪੰਜਾਬ ਨੂੰ ਬਚਾਉਣ ਦੇ ਲਈ ਉਪਰਾਲੇ ਜੋ ਹਰ ਇੱਕ ਪੰਜਾਬੀ ਕਰ ਰਿਹਾ ਹੈ, ਉਹਦੇ ਵਿੱਚ ਸੇਵਾ ਦਾ ਇਹ ਹਿੱਸਾ ਪਾਉਣ ਦੇ ਲਈ SORSTV ਵੀ ਕਰ ਰਿਹਾ ਹੈ ਤੇ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ ਹੈ ਉਸ ਮਹਾਨ ਸ਼ਖਸੀਅਤ ਨਾਲ ਜੋ ਨਵਾਂ ਸ਼ਹਿਰ ਦੀ ਮੰਨੀ ਪਰਮੰਨੀ ਅਤੇ ਬਹੁਤ ਹੀ ਰੱਬੀ ਰੂਹ, ਬਹੁਤ ਹੀ ਅਧਿਆਤਮਿਕ ਰੂਹ, ਕੋਮਲ ਮਨ ਵਾਲੇ ਮਨਮੋਹਨ ਸਿੰਘ ਗੁਲਾਟੀ, ਉਹਨਾਂ ਦੇ ਨਾਲ ਰੂਬਰੂ ਹੋਣਾ ਹੈ। ਇਹ ਉਪਰਾਲਾ ਬੀ ਆਰ ਯੁਵਕ ਸੇਵਾਵਾਂ ਸਪੋਰਟਸ ਅਕੈਡਮੀ ਮਹਿੰਦੀਪੁਰ ਵੱਲੋਂ ਕੀਤਾ ਜਾਂਦਾ ਹੈ। ਤੇ ਆਓ ਚੱਲਦੇ ਹਾਂ ਮਨਮੋਹਨ ਸਿੰਘ ਗੁਲਾਟੀ ਜੀ ਕੋਲ ਤੇ ਸੁਣਦੇ ਹਾਂ ਪੰਜਾਬ ਨੂੰ ਅਤੇ ਪੰਜਾਬੀ ਨੂੰ ਬਚਾਉਣ ਲਈ ਕੀ ਵਿਚਾਰਾਂ ਹੋਈਆਂ। ਆਓ ਚੱਲੀਏ ਮਨਮੋਹਨ ਸਿੰਘ ਜੀ ਦੇ ਦਫ਼ਤਰ ਨਵਾਂ ਸ਼ਹਿਰ। ਬਹੁਤ ਹੀ ਸਤਿਕਾਰਯੋਗ ਮਨਮੋਹਨ ਸਿੰਘ ਗੁਲਾਟੀ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਅੱਜ ਤੁਸੀਂ ਸਾਨੂੰ ਸਮਾਂ ਦਿੱਤਾ। ਅੱਜ ਤੁਹਾਡੇ ਕੋਲ SORSTV ਚੱਲ ਕੇ ਆਇਆ ਮੈਂ ਓਮਕਾਰ ਸਿੰਘ, ਪ੍ਰਿੰਸੀਪਲ ਆਈਟੀਆਈ ਨਵਾਂ ਸ਼ਹਿਰ। ਤੇ ਇੱਕ ਸ਼ੌਕੀਆ ਤੌਰ ਦੇ ਉੱਤੇ, ਸ਼ੌਕੀਆ ਕਹਿ ਲਓ ਜਾਂ ਇੱਕ ਪੰਜਾਬ, ਪੰਜਾਬੀਅਤ ਤੇ ਪੰਜਾਬ ਨੂੰ ਬਚਾਉਣ ਦੇ ਲਈ, ਖਾਸ ਕਰਕੇ ਪੰਜਾਬੀ ਨੂੰ ਬਚਾਉਣ ਲਈ ਇਹ ਇੱਕ ਤੁਹਾਡੇ ਨਾਲ ਰੂਬਰੂ ਮੀਟਿੰਗ ਹੋ ਰਹੀ ਹੈ। ਤੁਹਾਨੂੰ ਮੈਂ ਇਸ ਕਰਕੇ ਚੁਣਿਆ ਕਿਉਂਕਿ ਤੁਸੀਂ ਇੱਕ ਇਲਾਕੇ ਦੀ ਬੜੀ ਮੰਨੀ ਪਰਮੰਨੀ ਹਸਤੀ ਹੋ। ਮਨਮੋਹਨ ਸਿੰਘ ਗੁਲਾਟੀ ਨੂੰ ਸਾਰੇ ਲੋਕ ਜਾਣਦੇ ਨੇ, ਤੁਹਾਡੇ ਔਰੇ ਨੂੰ ਜਾਣਦੇ ਨੇ, ਤੁਹਾਡੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਤੁਹਾਨੂੰ ਅਲੱਗ-ਅਲੱਗ ਪ੍ਰੋਗਰਾਮ ਪ੍ਰੋਗਰਾਮਾਂ ਤੇ ਵੀ ਬੁਲਾਉਂਦੇ ਆ। ਲਗਭਗ ਪੰਦਰਾਂ ਐਨ ਜੀ ਓ ਨਾਲ ਤੁਸੀਂ ਟੱਚ ਹੋ। ਵੇਟ ਲਿਫਟਿੰਗ ਦੇ ਵਿੱਚ ਤੁਸੀਂ ਨੈਸ਼ਨਲ ਜੇਤੂ ਹੋ ਔਰ ਹੁਣੇ-ਹੁਣੇ ਤੁਹਾਨੂੰ ਇੱਕ ਹੋਰ ਬਖਸ਼ਿਸ਼ ਹੋਈ ਆ ਕਿ ਤੁਸੀਂ ਪੰਜਾਬ ਸਾਹਿਤ ਸਭਾ ਦੇ ਚੇਅਰਮੈਨ ਵੀ ਬਣੇ ਹੋ। ਤੁਹਾਨੂੰ ਬਹੁਤ-ਬਹੁਤ ਵਧਾਈ, ਮੈਂ ਤੁਹਾਡਾ ਤਾੜੀ ਮਾਰ ਕੇ ਤੁਹਾਨੂੰ ਵਧਾਈਆਂ ਦਿੰਦਾ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਤੇ ਮੈਂ ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲ ਕਰ ਰਿਹਾ ਕਿ ਪੰਜਾਬੀ, ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਹਰ ਇੱਕ ਜ਼ੋਰ ਲਾ ਰਿਹਾ।
ਕਿਉਂਕਿ ਆਉਣ ਵਾਲੇ ਸਮੇਂ ਵਿੱਚ ਅਗਰ ਆਪਾਂ ਅੱਠ ਦਸ ਸਾਲ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਵਿੱਚ ਪੰਜਾਬੀ ਲੋਕ ਘਟਦੇ ਜਾ ਰਹੇ।
ਠੀਕ ਹੈ, ਬਿਲਕੁਲ ਸਹੀ ਗੱਲ ਤੁਹਾਡੀ।
ਉਹਦਾ ਕਾਰਨ ਹੈ ਵੀ ਲੋਕ ਖਾਸ ਕਰਕੇ ਨੌਜਵਾਨ ਪੀੜ੍ਹੀ ਬਾਹਰ ਜਾਣ ਦੀ ਜ਼ਿਆਦਾ ਇੱਛੁਕ ਹੈ, ਜਾ ਵੀ ਰਹੇ ਆ। ਤੇ ਉਹਦੇ ਵਿੱਚ ਮੈਂ ਤੁਹਾਡੇ ਨਾਲ ਪਹਿਲਾਂ ਤੁਹਾਡਾ ਤੁਹਾਡੇ ਨਾਲ ਇਹ ਸਵਾਲ ਆ ਕਿ ਜਿਹੜੇ ਪੰਜਾਬੀ ਨੂੰ ਬਚਾਉਣ ਦੀ ਗੱਲ ਕਰਦੇ ਆ ਜਾਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ ਜਾਂ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦੇ ਆ, ਉਹਦੇ ਵਿੱਚ ਕੀ ਉਹਨਾਂ ਦਾ ਕੋਈ ਰੋਲ ਹੈਗਾ ਜਾਂ ਕਿਸੇ ਸਰਕਾਰ ਦਾ ਰੋਲ ਹੈਗਾ, ਗੱਲਾਂ ਤੱਕ ਸੀਮਤ ਆ? ਤੁਸੀਂ ਕਹਿਣਾ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਓਮਕਾਰ ਜੀ, ਪ੍ਰਿੰਸੀਪਲ I T I, ਤੁਹਾਡਾ ਮੇਰੇ ਕੋਲ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ? Thank you ਜੀ, thank you.
ਅਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਚਲੋ ਪੰਜਾਬੀ ਨੂੰ ਆਪਾਂ ਪੰਜਾਬੀ ਨੂੰ ਬੜੀ ਮਾਣ ਵਾਲੀ ਗੱਲ ਹੈ ਵੀ ਅਸੀਂ ਪੰਜਾਬੀ ਹਾਂ।
ਜੀ ਜੀ।
ਇਹ ਵਰਲਡ ਦੇ ਵਿੱਚ ਪੰਜਾਬੀ ਜਿਹੜੀ ਆ ਇੱਕ ਬੜੀ ਮਾਣ ਵਾਲੀ ਗੱਲ ਆ ਵੀ ਵਰਲਡ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਆ।
ਜੀ,
ਭਾਵੇਂ ਉੱਥੇ ਭਾਸ਼ਾਵਾਂ ਅਲੱਗ ਹੋਣਗੀਆਂ, ਪਰ ਉੱਥੇ ਕਿਤੇ ਨਾ ਕਿਤੇ ਪੰਜਾਬੀ ਵੀ ਬੋਲੀ ਜਾਂਦੀ ਆ।
ਬਿਲਕੁਲ।
ਔਰ ਸਾਡੇ ਪੰਜਾਬੀ ਤਕਰੀਬਨ ਆਲ ਵਰਲਡ ਦੇ ਵਿੱਚ ਪਹੁੰਚੇ ਹੋਏ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅਤੇ ਬਾਕੀ ਰਹੀ ਗੱਲ ਜੀ ਜਿਹੜੀ ਪੰਜਾਬੀ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਦੇਖੋ ਜਿੱਥੇ ਪ੍ਰਵਾਸੀ ਆਏ, ਦੇਖੋ ਸਾਡਾ ਪ੍ਰਵਾਸੀਆਂ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂ।
ਹੂੰ
ਜੇ ਆਪਾਂ ਕਹੀਏ ਸਾਡਾ ਅਸੀਂ ਲੋਕ ਇਸ ਵੇਲੇ ਇੰਨੇ ਕੁ ਮਤਲਬ ਕਿ ਹੋ ਗਏ ਆ, ਕੰਮ ਕਰਕੇ ਰਾਜੀ ਨਹੀਂ ਹੈ।
ਬਿਲਕੁਲ। ਜੀ ਜੀ।
ਜਦੋਂ ਕੰਮ ਕਰਕੇ ਰਾਜੀ ਨਹੀਂ, ਸਾਨੂੰ ਪ੍ਰਵਾਸੀਆਂ ਨੂੰ ਆਟੋਮੈਟਿਕਲੀ ਬੁਲਾਉਣਾ ਪੈਂਦਾ।
ਬਿਲਕੁਲ।
ਪ੍ਰਵਾਸੀ ਆਉਂਦੇ ਆ, ਪ੍ਰਵਾਸੀਆਂ ਦੇ ਆਉਣ ਦੇ ਨਾਲ ਇਹ ਹੈ ਕਿ ਪ੍ਰਵਾਸੀ ਜਦੋਂ ਕੰਮ ਕਰਦੇ ਆ, ਉਹਨਾਂ ਦਾ ਹੁਣ ਇੰਨਾ ਕੁ ਉਹਨਾਂ ਦਾ ਇਕੱਠ ਹੋ ਗਿਆ ਆ, ਪੰਜਾਬੀ ਖਤਮ ਹੋ ਰਹੇ ਆ।
ਜੀ।
ਪੰਜਾਬੀ ਤਾਂ ਆਪਣੇ ਬੱਚਿਆਂ ਨੂੰ ਭੇਜ ਰਹੇ ਬਾਹਰ, ਕਿਉਂਕਿ ਆਪਾਂ ਇੱਥੇ ਕੰਮ ਕਰਕੇ ਰਾਜੀ ਨਹੀਂ ਆ।
ਜੀ। ਬਿਲਕੁਲ।
ਆਪਾਂ ਫੋਰਨ 'ਚ ਜਾ ਕੇ, ਬਾਹਰ ਜਾ ਕੇ ਉਹੀ ਕੰਮ ਆਪਾਂ ਉੱਥੇ ਕਰਕੇ ਰਾਜੀ ਆ।
ਜੀ ਜੀ।
ਕੁਝ ਆਪਾਂ ਇਸ ਗੱਲਾਂ ਤੋਂ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਬੱਚੇ ਗਲਤ ਕਰਦੇ, ਉਹ ਵੀ ਸਹੀ ਆ, ਕਿਉਂਕਿ ਸਾਨੂੰ ਜੇ ਅਸੀਂ ਇੱਥੇ ਕੋਈ ਕੰਮ ਕਰਦੇ, ਸਾਨੂੰ ਉਹਦਾ ਮਿਹਨਤਾਨਾ ਜਿਹੜਾ ਨਾ ਉਹ ਨਹੀਂ ਮਿਲਦਾ ਜੋ ਸਾਨੂੰ ਬਾਹਰ ਮਿਲਦਾ।
ਹੂੰ ਬਿਲਕੁਲ। ਜੀ ਜੀ।
ਉਹਦੇ ਕਾਰਨ ਹੀ ਮਾਂ ਪਿਓ ਜਿਹੜਾ ਨਾ ਆਪਣੇ ਬੱਚੇ ਨੂੰ ਬਾਹਰ ਭੇਜਦਾ, ਕਿਉਂਕਿ ਜਿਹੜਾ ਬੱਚਾ ਕੋਈ ਅਠਾਰਾਂ ਵੀਹ ਸਾਲ ਤੋਂ ਜਾਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਦੀ ਇੱਕ ਏਜ ਹੁੰਦੀ ਆ, ਉਹ ਬੇਸ਼ੱਕ ਆਪਣਾ ਇੱਥੇ ਸੈਟਲ ਹੋ ਲੈਣ, ਭਾਵੇਂ ਉੱਥੇ ਉਹਨਾਂ ਕੋਲ ਇੱਕ ਓਪਰਚੁਨਿਟੀ ਹੁੰਦੀ ਆ।
ਹੂੰ
ਅਸੀਂ ਹੁਣ ਸਾਡੀ ਏਜ ਹੋ ਗਈ, ਅਸੀਂ ਤਾਂ ਕਿਤੇ ਜਾ ਨਹੀਂ ਸਕਦੇ, ਆਪਾਂ ਤਾਂ ਪੰਜਾਬ 'ਚ ਹੀ ਰਹਿਣਾ, ਕਿਉਂਕਿ ਸਾਡੀ ਓਪਰਚੁਨਿਟੀ ਇੱਥੇ ਹੈ, ਇੱਥੇ ਹੀ ਆ, ਉੱਧਰ ਨਹੀਂ ਹੈ।
ਜੀ ਜੀ।
ਉਹਨਾਂ ਨੂੰ ਇੱਕ ਓਪਰਚੁਨਿਟੀ ਹੁੰਦੀ, ਸਟਾਰਟ ਹੋ ਜਾਂਦੀ ਆ, ਉਹ ਆਪਣਾ ਕੈਰੀਅਰ ਇੰਡੀਆ ਤੋਂ ਵੀ ਬਣਾ ਸਕਦੇ ਆ ਤੇ ਇੰਡੀਆ ਤੋਂ ਬਾਹਰ ਵੀ ਕਿਤੇ ਬਣਾ ਸਕਦੇ। ਉਹ ਚੂਜ਼ ਇਸ ਕਰਕੇ ਕਰਦੇ ਆ, ਇੱਥੇ ਅੱਜ ਦੀ ਰੇਟ ਦੇ ਵਿੱਚ ਕੋਈ ਮਿਹਨਤ ਕਰੇ ਤਾਂ ਦਸ ਪੰਦਰਾਂ ਹਜ਼ਾਰ ਰੁਪਏ ਤੋਂ ਮਹੀਨੇ ਤੋਂ ਬਾਅਦ ਕੋਈ ਦਿੰਦਾ ਨਹੀਂ ਹੈ, ਤੇ ਉੱਥੇ ਉਹੀ ਤਿੰਨ ਚਾਰ ਲੱਖ ਰੁਪਏ ਤੋਂ ਸਟਾਰਟ ਹੁੰਦਾ।
ਜੀ ਜੀ। ਜੀ।
ਫਿਰ ਕਿਉਂ ਨਾ ਜਾਊਗਾ ਪੰਜਾਬੀ? ਇਹ ਸਰਕਾਰਾਂ ਦੀ ਨਲਾਇਕੀ ਆ, ਸਰਕਾਰਾਂ ਦੀ ਨਲਾਇਕੀ। ਸਰਕਾਰਾਂ ਨੂੰ ਚਾਹੀਦਾ ਤੇ ਚੰਗੇ ਕਾਰੋਬਾਰ, ਚੰਗੇ ਕੰਮ ਦੇਣ, ਇੰਡਸਟਰੀਜ਼ ਖੁੱਲ੍ਹਣ, ਕੋਈ ਜੋ ਵੀ ਅਬ ਕਿਤੇ ਕਿਤੇ ਇਹੋ ਜਿਹੇ ਖੋਲ੍ਹਣ ਜਿਹਦੇ ਨਾਲ ਕਿ ਬੱਚਿਆਂ ਨੂੰ ਰੋਜ਼ਗਾਰ ਮਿਲੇ।
ਜੀ ਜੀ।
ਰੋਜ਼ ਇੱਥੇ ਸਾਡਾ ਜਿਹੜਾ ਸਾਡਾ ਉੱਥੇ ਕੰਮ ਚਾਲੀ ਤਿੰਨ ਚਾਰ ਲੱਖ ਨਾਲ ਬਾਹਰ ਹੁੰਦਾ ਨਾ ਕੰਮ, ਉਹ ਸਾਡਾ ਇੱਥੇ ਚਾਲੀ ਪੰਜਾਹ ਹਜ਼ਾਰ 'ਚ ਵੀ ਸਾਡਾ ਉਨਾ ਹੀ ਕੰਮ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਸਾਨੂੰ ਘੱਟ ਤੋਂ ਘੱਟ ਚਾਲੀ ਪੰਜਾਹ ਹਜ਼ਾਰ ਵਾਲੀਆਂ ਜੋਬਾਂ ਤਾਂ ਦੇਣ ਨਾ ਇੱਥੇ, ਤਾਂ ਕਿ ਬੱਚੇ ਬਾਹਰ ਨਾ ਜਾ ਸਕਣ। ਜਦੋਂ ਜਦੋਂ ਇੱਥੇ ਜੋਬ ਹੀ ਹੈ ਨਹੀਂ, ਦਸ ਹਜ਼ਾਰ ਤੋਂ ਬਾਅਦ ਤਾਂ ਕੋਈ ਸੈਲਰੀ ਨਹੀਂ ਦਿੰਦਾ।
ਜੀ ਜੀ ਜੀ।
ਜਦੋਂ ਕੋਈ ਦਸ ਹਜ਼ਾਰ ਤੋਂ ਬਾਅਦ ਇਹਨੂੰ ਘਰ ਦਾ ਖਰਚਾ ਕਿੱਦਾਂ ਚਲਾਊਗਾ? ਉਹਦੀ ਖਾਤਰ ਫਿਰ ਉਹਨੂੰ ਘਰ ਨੂੰ ਆਪਣੇ ਚਲਾਉਣ ਦੀ ਖਾਤਰ ਉਹਨੂੰ ਉਹ ਫਿਰ ਦੇਸ਼ ਦਾ ਆਪਣਾ ਕੋਈ ਜ਼ਮੀਨ ਜਾਇਦਾਦ ਜਿੱਦਾਂ ਵੀ ਵੇਚ ਕੇ ਉਹ ਅਗਲਾ ਜਾਂਦਾ, ਉਹ ਇੰਨੇ ਪੈਸੇ ਤਾਂ ਸਾਲ 'ਚ ਕਮਾ ਲੈਂਦਾ ਕਿ ਉਹ ਜ਼ਮੀਨ ਆਪਣੀ ਫਿਰ ਖਰੀਦ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਸਿੱਧਾ ਹੀ ਪੁਆਇੰਟ ਤੇ ਆ ਗਏ, ਪ੍ਰਵਾਸੀਆਂ ਦੀ ਗੱਲ ਤੁਸੀਂ ਕੀਤੀ ਆ।
ਹਾਂਜੀ
ਇਹਦੇ ਨਾਲ ਇੱਕ ਗੱਲ ਹੋਰ ਸਰ ਜੋੜਾਂ ਮੈਂ, ਜਿਹੜਾ ਪੰਜਾਬੀ ਨੌਜਵਾਨ ਆ, ਖਾਸ ਕਰਕੇ ਪਿੰਡਾਂ ਦੇ ਆਪਾਂ ਕਹਿ ਲਈਏ, ਇੱਕ ਨਸ਼ੇ ਦਾ ਬੜਾ ਰੁਝਾਨ ਆ।
ਹਾਂਜੀ,
ਕਾਫੀ ਸਮੇਂ ਤੋਂ ਸਰਕਾਰਾਂ ਵੀ ਜ਼ੋਰ ਲਾ ਰਹੀਆਂ।
ਬਿਲਕੁਲ,
ਤੁਸੀਂ ਇੱਕ ਗੱਲ ਕੀਤੀ ਕਿ ਸਰਕਾਰਾਂ ਦੀ ਨਲਾਇਕੀ ਆ। ਸਰਕਾਰ ਤਾਂ ਆਪਣੇ ਤੋਂ ਸਟਾਰਟ ਹੁੰਦੀ ਆ। ਮੈਂ ਵੀ ਇੱਕ ਸਰਕਾਰੀ ਨੁਮਾਇੰਦਾ, ਤੁਸੀਂ ਵੀ ਸਰਕਾਰ ਨਾਲ, ਕਿਉਂਕਿ ਤੁਸੀਂ ਵੋਟ ਵੋਟ ਦਾ ਅਧਿਕਾਰ ਤੁਹਾਡੇ ਕੋਲ ਹੈਗਾ।
ਕਿਤੇ ਨਾ ਕਿਤੇ ਟੱਚ ਚ ਆ ਸਰਕਾਰਾਂ ਦੇ, ਬਿਲਕੁਲ। ਹਾਂਜੀ ਹਾਂਜੀ,
ਤੁਸੀਂ ਜਦੋਂ ਵੋਟ ਪਾਉਂਦੇ ਆ ਤਾਂ ਇੱਕ ਸਰਕਾਰੀ ਤੌਰ ਦੇ ਉੱਤੇ ਸਰਕਾਰ ਚੁਣਨ ਲਈ ਵੋਟ ਪਾਉਂਦੇ ਆ, ਉਹਦੇ ਵਿੱਚ ਆਪਣਾ ਵੀ ਰੋਲ ਹੈਗਾ।
ਬਿਲਕੁਲ ਜੀ, ਬਿਲਕੁਲ, ਸਾਰਿਆਂ ਦਾ ਰੋਲ ਹੈ ਜੀ।
ਸਰਕਾਰ ਹਰ ਇਨਸਾਨ ਤੋਂ ਸ਼ੁਰੂ ਹੁੰਦੀ ਹੈ, ਹਰ ਵੋਟਰ ਤੋਂ ਸ਼ੁਰੂ ਹੁੰਦੀ ਹੈ।
ਹਾਂ, ਬਿਲਕੁਲ ਜੀ।
ਮੈਂ ਇੱਥੇ ਇੱਕ ਜਿਹੜਾ ਆਪਾਂ ਵਿਸ਼ੇ ਦੀ ਗੱਲ ਕਰਦੇ, ਨਸ਼ਾ, ਖਾਸ ਕਰਕੇ ਪਿੰਡਾਂ ਦੇ ਵਿੱਚ ਬੱਚੇ ਕੰਮ ਕਰਕੇ ਰਾਜੀ ਨਹੀਂ, ਨਸ਼ਾ ਪ੍ਰਾਪਤ ਕਰਨ ਦੇ ਲਈ ਉਹਨਾਂ ਨੂੰ ਇੱਦਾਂ ਦੀ ਸੰਗਤ ਲੱਭ ਜਾਂਦੀ ਆ ਤੇ ਉਹਦੇ ਲਈ ਉਹ ਔੜ ਪੌੜ ਕਰਕੇ ਕਿਤੇ ਨਾ ਕਿਤੋਂ ਨਸ਼ੇ ਵੱਲ ਨੂੰ ਜਾ ਰਹੇ ਆ।
ਸੁਸਾਇਟੀ ਮਾੜੀ ਚ ਫਸ ਜਾਂਦੇ ਨਾ ਬੱਚੇ।
ਹਾਂ, ਸਰਕਾਰਾਂ ਜ਼ੋਰ ਵੀ ਲਾ ਰਹੀਆਂ ਨਸ਼ੇ ਨੂੰ ਦੂਰ ਕਰਨ ਲਈ, ਕਾਫੀ ਹੱਦ ਤੱਕ ਸਰਕਾਰ ਨੇ ਇਹਨੂੰ ਕੰਟਰੋਲ ਕੀਤਾ ਵੀ ਹੈ।
ਹੂੰ।
ਮੈਂ ਤੁਹਾਡੇ ਕੋਲ ਇਹੀ ਜਾਣਨਾ ਚਾਹੂੰਗਾ ਕਿ ਜਿਹੜਾ ਇਹ ਨਸ਼ੇ ਵਰਗੀ ਲੱਤ ਆ, ਉਹਦੇ ਕਰਕੇ ਉਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਨੌਜਵਾਨ ਦਾ, ਔਰ ਉਹਦੀ ਜਗ੍ਹਾ ਪ੍ਰਵਾਸੀ ਆ ਕੇ ਕੰਮ ਕਰ ਰਿਹਾ, ਚਾਹੇ ਰੇਹੜੀ ਲਾਉਂਦਾ ਆ, ਚਾਹੇ ਉਹ ਪਿੰਡਾਂ ਦੇ ਵਿੱਚ ਜਾ ਕੇ ਫੇਰੀ ਲਾਉਂਦਾ ਆ। ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਨਸ਼ੇ ਦੀ ਰੋਕਥਾਮ ਤੱਕ ਕਿੱਥੇ ਤੱਕ ਆਪਾਂ ਸੀਮਿਤ ਹੈ, ਕਿਉਂਕਿ ਇਹ ਵੀ ਪੰਜਾਬੀ ਨਾਲ ਇੱਕ ਬਹੁਤ ਵੱਡੀ ਰਿਲੇਟਡ ਹੈ।
ਬਿਲਕੁਲ ਬਿਲਕੁਲ, ਦੇਖੋ ਜੀ, ਨਸ਼ਾ ਜਿਹੜਾ ਹੈ, ਨਸ਼ਾ ਲੱਗਦਾ ਹੀ ਇਸੇ ਕਰਕੇ ਆ। ਜਦੋਂ ਆਪਾਂ ਵਿਹਲੇ ਬੈਠ ਗਏ, ਜਦ ਆਪਾਂ ਕੰਮ ਹੀ ਨਹੀਂ ਕਰਨਾ, ਜੇ ਆਪਾਂ ਕੰਮ ਕਰਦੇ ਰਵਾਂਗੇ, ਆਪਾਂ ਬਿਜ਼ੀ ਰਵਾਂਗੇ, ਬਿਜ਼ੀ ਸ਼ਡਿਊਲ 'ਚ ਰਵਾਂਗੇ, ਤਾਂ ਕਦੇ ਵੀ ਤੁਹਾਡਾ ਦਿਮਾਗ ਨਾ ਇਸ ਪਾਸੇ ਨਹੀਂ ਜਾਊਗਾ, ਨਸ਼ੇ ਵਾਲੇ ਪਾਸੇ ਨੂੰ।
ਜੀ ਬਿਲਕੁਲ। ਜੀ ਜੀ ਜੀ
ਤੁਸੀਂ ਸਵੇਰ ਤੋਂ ਸ਼ਾਮ ਤੱਕ ਕੰਮ ਕੀਤਾ, ਆਏ, ਪਰਿਵਾਰ 'ਚ ਆਏ, ਖਾਣਾ ਖਾਧਾ, ਆਪਣੇ ਦੁੱਖ ਸੁੱਖ ਫੋਲੇ, ਸੁੱਤੇ, ਕੰਮ ਕੀਤਾ, ਉਹ ਚੀਜ਼ਾਂ।
ਜੀ
ਜਦੋਂ ਕੰਮ ਹੀ ਹੈ ਨਹੀਂ, ਹੁਣ ਸਵੇਰੇ ਸੁੱਤੇ ਉੱਠੇ ਆ, ਕੰਮ ਤਾਂ ਆਪਾਂ ਕੋਲ ਹੈ ਨਹੀਂ।
ਜੀ ਹੂੰ
ਜਦੋਂ ਕੰਮ ਹੈ ਨਹੀਂ, ਬੰਦਾ ਫਿਰ ਗਲਤ ਸੁਸਾਇਟੀ 'ਚ ਫਸਦਾ। ਸਾਰੇ ਫਰੈਂਡਸ ਜਦੋਂ ਵਿਹਲੇ, ਜਦੋਂ ਵੀਹ ਬੰਦੇ ਵਿਹਲੇ ਮਿਲ ਜਾਣੇ ਆ, ਆਪਾਂ ਕੋਈ ਨਾ ਕੋਈ ਸਕੀਮ ਲਾਉਂਦੇ ਆ, ਟਾਈਮ ਪਾਸ ਕਰਨ ਵਾਸਤੇ ਸਕੀਮ ਲਾਉਂਦੇ ਆ, ਉਹ ਤੋਂ ਨਸ਼ਾ ਸਟਾਰਟ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ। ਜੀ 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 ਜੀ
ਜਦ ਕਿ ਉਹਨਾਂ ਨੂੰ ਐਕਚੁਅਲ ਮੈਂ ਤਾਂ ਅਪੀਲ ਕਰਦਾ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਚਾਹੀਦਾ ਇਹ ਜਿਹੜਾ ਇਕੱਠੇ ਹੁੰਦੇ ਆ, ਉਹਨੂੰ ਗਲਤ ਪਾਸੇ ਦੀ ਬਜਾਏ ਉਹਨੂੰ ਸਪੋਰਟਸ ਵਾਲੇ ਪਾਸੇ ਤੋਰਨ, ਕਿਉਂਕਿ ਨਸ਼ੇ ਤੋਂ ਤਾਂ ਹੀ ਬਚਿਆ ਜਾ ਸਕਦਾ ਜੇ ਆਪਾਂ ਇਹਨੂੰ ਸਪੋਰਟਸ ਵੱਲ ਨੂੰ ਆਪਾਂ ਅੱਗੇ ਵਧੀਏ, ਖੇਡਾਂ ਵਾਲੇ ਖੇਤਰ 'ਚ ਜਾਈਏ।
ਬਿਲਕੁਲ। ਜੀ ਜੀ
ਕਬੱਡੀ ਹੋ ਗਈ ਆ ਹੋ ਗਈ, ਇੰਨੀਆਂ ਗੇਮਾਂ ਆ, ਸੈਂਕੜੇ ਗੇਮਾਂ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਖੇਡਣ ਵਾਲੀਆਂ, ਤੁਸੀਂ ਖੇਲੋ, ਉਹਦੇ ਨਾਲ ਟਾਈਮ ਪਾਸ ਕਰੋ।
ਬਿਲਕੁਲ। ਜੀ ਜੀ।
ਆਪਾਂ ਉਲਟ ਪਾਸੇ ਜਾਂਦੇ ਆ। ਇੱਕ
ਇੱਕ ਇੱਥੇ ਮੈਂ ਤਾਂ ਤੁਹਾਡੀ ਗੱਲ ਕੱਟਦਾ ਸਰ, ਸੌਰੀ। ਤੁਸੀਂ ਆਰਮ ਰੈਸਲਿੰਗ ਦੇ ਪੰਜਾਬ ਚੈਂਪੀਅਨ ਹੋ, ਤੁਸੀਂ ਸਪੋਰਟਸ ਦੀ ਹਾਂ
ਹਾਂਜੀ ਹਾਂਜੀ, ਮੈਂ ਆਰਮ ਰੈਸਲਿੰਗ ਦਾ ਪੰਜਾਬ ਚੈਂਪੀਅਨ ਆ ਜੀ ਨੱਬੇ ਛਿਆਨਵੇਂ ਦੇ ਵਿੱਚ।
ਹਾਂ ਤੁਸੀਂ ਸਪੋਰਟਸ ਦੀ ਗੱਲ ਕੀਤੀ ਹੈ। ਅਗਰ ਪਿੰਡਾਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਵੀ ਨੌਜਵਾਨਾਂ ਨੂੰ ਸਪੋਰਟਸ ਵੱਲ ਜੁੜਨਾ ਚਾਹੀਦਾ, ਇਹਦੇ ਲਈ ਸਰਕਾਰਾਂ ਐਫਰਟ ਵੀ ਕਰਦੀਆਂ। ਚਲੋ ਪਿੰਡਾਂ ਵਿੱਚ ਅਕੈਡਮੀਆਂ ਜਾਂ ਇੱਕ ਕੌਮੀ ਸੇਵਾ ਯੋਜਨਾ ਦੇ ਅਧੀਨ ਉਪਰਾਲੇ ਹੁੰਦੇ ਆ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਘਾਟ ਆ ਵੀ ਪਿੰਡਾਂ ਦੇ ਵਿੱਚ ਇਹ ਉਪਰਾਲੇ ਬਹੁਤ ਨਾ ਮਾਤਰ ਆ।
ਬਿਲਕੁਲ ਜੀ, ਬਿਲਕੁਲ, ਕਿਤੇ ਨਾ ਕਿਤੇ ਘਾਟ ਆ।
ਤੁਸੀਂ ਹਾਂ ਜੀ ਜੀ
ਮੈਂ ਤੁਹਾਨੂੰ ਆਪਣਾ ਹੀ ਦੱਸਣ ਲੱਗਾ। ਮੈਂ ਜਦੋਂ ਆਪਣੀ, ਚਲੋ ਆਪਾਂ ਹੁਣ ਵੀ ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ ਅੱਜ ਵੀ ਠੀਕ ਹੈ, ਪਰ ਜਦੋਂ ਮੈਂ ਜਵਾਨ ਸੀ, ਜਵਾਨੀ 'ਚ ਸੀਗਾ, ਪ੍ਰੋਪਰ ਪੂਰੀ ਜਵਾਨੀ ਸੀ, ਉਸ ਵੇਲੇ ਮੈਂ ਬਹੁਤ ਫਿੱਟ ਹੁੰਦਾ ਸੀ।
ਜੀ ਜੀ। ਓਕੇ।
ਮੇਰਾ ਖਿਆਲ ਨਵੇਂ ਸ਼ਹਿਰ ਦੇ ਵਿੱਚ ਬਹੁਤ ਬੰਦੇ ਸਾਡੇ ਵਰਗੇ, ਅਸੀਂ ਪੰਜ ਸੱਤ ਮੈਂਬਰ ਹੁੰਦੇ ਸੀ, ਸਾਡੇ ਵੱਲ ਦੇਖ ਕੇ ਹੀ ਇਹ ਲੋਕਾਂ ਨੂੰ ਸਿਹਤ ਦਾ ਸ਼ੌਂਕ ਪੈਦਾ ਹੋਇਆ।
ਜੀ ਜੀ। ਹਾਂ ਹਾਂ।
ਅਸੀਂ ਜਦੋਂ ਘੁੰਮਦੇ ਹੁੰਦੇ ਤਾਂ ਉਹਨਾਂ ਨੂੰ ਵੀ ਦੇਖ ਕੇ, ਜਦੋਂ ਅਸੀਂ ਕਿਸੇ ਵੱਲ ਦੇਖ ਕੇ ਮੋਟੀਵੇਟ ਹੋਏ, ਮੇਰੇ ਵੀ ਹੈਗੇ ਬੰਦੇ ਅੱਗੇ ਪੰਜ ਸੱਤ ਗੁਰੂ ਜਿਨ੍ਹਾਂ ਨੂੰ ਮੈਂ ਦੇਖ ਕੇ ਮੋਟੀਵੇਟ ਹੋਇਆ, ਅੱਗੋਂ ਸਾਨੂੰ ਦੇਖ ਕੇ ਮੋਟੀਵੇਟ ਹੋਏ।
ਜੀ ਜੀ। ਜੀ ਜੀ।
ਉਹਨਾਂ ਦਿਲ ਦੇਖਦੇ ਆ ਸੋਹਣਾ ਸਰੀਰ ਹੋਵੇ ਤਾਂ ਕਿਹਦਾ ਨਹੀਂ ਦਿਲ ਕਰਦਾ ਵੀ ਇੱਦਾਂ ਦਾ ਸਰੀਰ ਬਣਾਈਏ।
ਬਿਲਕੁਲ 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 ਜੀ।
ਮਾਂ ਪਿਓ ਵੀ ਖੁਸ਼ ਹੁੰਦੇ ਵੀ ਬੱਚਾ ਮੇਰਾ ਗਲਤ ਪਾਸੇ ਨਹੀਂ ਹੈਗਾ, ਚੰਗੇ ਪਾਸੇ ਲੱਗਿਆ ਹੈ।
ਜੀ ਜੀ। ਜੀ ਜੀ।
ਇਹ ਚੀਜ਼ਾਂ ਜਿਹੜੀਆਂ ਨਾ, ਇਹ ਚੀਜ਼ਾਂ ਬੰਦੇ ਨੂੰ ਅੱਗੇ ਵਧਾਉਂਦੀਆਂ। ਜਦੋਂ ਮੈਂ ਗੱਲ ਕਰਨ ਲੱਗਾ ਸੀ ਵੀ ਮੈਂ ਜਦੋਂ ਜਵਾਨੀ ਸੀਗਾ, ਜੇ ਉਸ ਵੇਲੇ ਮੈਨੂੰ ਕਿਸੇ ਸਰਕਾਰ ਨੇ ਖਿੱਚਿਆ ਹੁੰਦਾ, ਅੱਜ ਮੈਂ ਇੱਥੇ ਨਾ ਹੁੰਦਾ।
ਜੀ।
ਮੈਂ ਅੱਜ ਵੀ ਬੈਂਚ ਪ੍ਰੈਸ ਕੰਪੀਟੀਸ਼ਨ ਲੜਦਾ ਆਪਣੀ ਏਜ ਦੇ ਵਿੱਚ, ਮਾਸਟਰ ਕੈਟਾਗਰੀ।
ਕਿਆ ਬਾਤ।
ਮੇਰੀ ਏਜ ਇਸ ਵੇਲੇ ਉਣੰਜਾ ਚੱਲ ਰਿਹਾ।
ਜੀ।
ਮੈਂ ਉਣੰਜਾ ਦੀ ਏਜ ਦੇ ਵਿੱਚ ਅੱਜ ਵੀ ਚੈਲੰਜ ਕਰਦਾ ਕਿ ਮੇਰੇ ਬਰਾਬਰ ਕੋਈ ਬੈਂਚ ਪ੍ਰੈਸ ਨਹੀਂ ਲਾ ਸਕਦਾ। ਮੈਂ ਫਿਰ ਵੀ ਲਾਨਾ ਜੀ।
ਕਿਆ ਬਾਤ।
ਹੋਊਗਾ ਕੋਈ ਇੱਕ ਅੱਧਾ ਬੰਦਾ ਕੋਈ ਹੋਊਗਾ ਮੇਰੇ ਅਜੇ ਸਾਹਮਣੇ ਨਹੀਂ ਆਇਆ ਕਦੇ, ਕੋਈ ਹੋ ਸਕਦਾ ਕਿਤੇ ਹੋਵੇ ਵੀ।
ਜੀ ਜੀ।
ਗੱਲ ਹੈ ਕਿ ਸਾਨੂੰ ਜੇ ਸਰਕਾਰਾਂ ਨੇ ਕੁਝ ਸਪੋਰਟ ਕੀਤਾ ਹੁੰਦਾ, ਸਾਨੂੰ ਸਾਡੇ ਵੱਲ ਨਿਗਾਹ ਮਾਰੀ ਹੁੰਦੀ, ਕਿਤੇ ਲੈ ਕੇ ਜਾਂਦੇ, ਤਾਂ ਮੈਂ ਦੇਸ਼ ਲਈ ਕੁਛ ਨਾ ਕੁਛ ਕਰਦਾ। ਮੇਰੇ ਦਿਲ 'ਚ ਚਾਹ ਸੀਗੀ ਕਿ ਮੈਂ ਦੇਸ਼ ਵਾਸਤੇ ਕੁਛ ਨਾ ਕੁਛ ਕਰਾਂ। ਇੱਕ ਵਾਰ ਮੈਂ ਆਪਣੀ ਜਵਾਨੀ ਦੇ ਵਿੱਚ, ਮੇਰਾ ਪਹਿਲਾਂ ਤਾਂ ਪੁਲਿਸ 'ਚ ਜਾਣ ਦਾ ਬਹੁਤ ਸ਼ੌਂਕ ਹੁੰਦਾ ਸੀ ਮੈਨੂੰ।
ਕਿਆ ਬਾਤ ਹੈ।
ਪੁਲਿਸ ਖੇਤਰ ਵਿੱਚ ਮੇਰਾ ਮਨ ਸੀ ਵੀ ਮੈਂ ਪੁਲਿਸ 'ਚ ਜਾ ਕੇ ਆਪਣੀ ਦੇਸ਼ ਦੀ ਸੇਵਾ ਕਰਾਂ।
ਤੁਸੀਂ ਇਸ ਵੇਲੇ ਵੀ ਤੁਹਾਡੀ ਦਿੱਖ ਲੱਗਦੀ ਹੈ ਕਿ ਤੁਸੀਂ ਅਫਸਰ ਹੀ ਲੱਗਦੇ ਹੋ।
ਚਲੋ ਪਰ ਮੈਂ ਚਲੋ ਪਰਮਾਤਮਾ ਦੀ ਪਰਮਾਤਮਾ ਦੀ ਕਿਰਪਾ, ਮੈਂ ਉਸ ਵੇਲੇ ਪੁਲਿਸ ਲਾਈਨ ਵਿੱਚ ਕੋਸ਼ਿਸ਼ ਕੀਤੀ, ਮੈਂ ਉੱਥੇ ਟੈਸਟ ਵੀ ਪਾਸ ਕੀਤੇ, ਸਾਰਾ ਕੁਝ ਕਲੀਅਰ ਹੋ ਗਿਆ।
ਜੀ।
ਪਰ ਉਸ ਵੇਲੇ ਜ਼ਮਾਨਾ ਇੱਦਾਂ ਦਾ ਸੀਗਾ, ਪੰਜ ਸੌ ਪੰਜ ਹਜ਼ਾਰ ਬੰਦਾ ਸੀਗਾ, ਜਿਹਦੇ ਵਿੱਚੋਂ ਪੰਜ ਸੌ ਬੰਦਿਆਂ ਨੇ ਅਸੀਂ ਟੈਸਟ ਕਲੀਅਰ ਕੀਤੇ ਸੀਗੇ, ਜਿਹਦੇ ਵਿੱਚ ਪੰਜ ਸੌ ਬੰਦਿਆਂ ਦੇ ਵਿੱਚੋਂ ਉਹਨਾਂ ਨੇ ਚੌਵੀ ਬੰਦੇ ਰੱਖਣੇ ਸੀਗੇ, ਚੌਵੀ ਕਿ ਬੱਤੀ, ਹੁਣ ਮੈਨੂੰ ਯਾਦ ਨਹੀਂ, ਇਹ ਸੰਨ ਨੜਿੰਨਵੇਂ ਦੀ ਗੱਲ ਆ ਤੇ ਮੈਨੂੰ ਯਾਦ ਨਹੀਂ ਹੈ ਹੁਣ, ਪ੍ਰੋਪਰ ਯਾਦ ਨਹੀਂ ਹੈ ਕਿ ਤੀਹ ਬੱਤੀ ਬੰਦੇ ਰੱਖਣੇ ਸੀ।
ਜੀ। ਜੀ ਜੀ। ਓਕੇ।
ਤੇ ਉਸ ਵੇਲੇ ਸਾਡਾ ਜਦੋਂ ਮੇਰਾ ਨਾਮ ਨਹੀਂ ਨਾ ਆਇਆ ਵਿੱਚ ਉਹਦੇ ਵਿੱਚ, ਜਦ ਕਿ ਮੈਂ ਸਾਰੇ ਟੈਸਟ ਕਲੀਅਰ ਕੀਤੇ, ਸਾਰਾ ਕੁਝ ਕਲੀਅਰ, ਹੁਣ ਪੰਜ ਸੌ ਬੰਦੇ ਨੇ ਪਾਸ ਕੀਤਾ, ਨਾਮ ਤਾਂ ਚੌਵੀ ਦੇ ਵਿੱਚੋਂ ਆਉਣਾ ਸੀ ਨਾ।
ਹੂੰ।
ਉਸ ਵੇਲੇ ਕੁਛ ਦੇਖੋ ਜੀ, ਹੁਣ ਡੋਨੇਸ਼ਨਾਂ ਵੀ ਚੱਲਦੀਆਂ ਸੀ, ਆਪਾਂ ਨਹੀਂ ਦਿੱਤੀਆਂ।
ਬਿਲਕੁਲ। ਜੀ ਜੀ।
ਸਾਨੂੰ ਮਾਣ ਸੀ ਕਿ ਆਪਾਂ ਫਿੱਟ ਆ, ਵੀ ਸਾਨੂੰ ਆਪਾਂ ਇਸੇ ਤਰ੍ਹਾਂ ਹੀ ਹੋ ਜਾਣਾ। ਜਦੋਂ ਆਪਣਾ ਨੰਬਰ ਨਹੀਂ ਆਇਆ ਤਾਂ ਉਸ ਤੋਂ ਬਾਅਦ ਫਿਰ ਮੈਂ ਦਿਮਾਗ ਧਾਰ ਲਿਆ, ਮੈਂ ਹੁਣ ਜਾਣਾ ਹੀ ਨਹੀਂ ਪੁਲਿਸ 'ਚ। ਉਹ ਪੁਲਿਸ ਮਨ ਟੁੱਟ ਗਿਆ ਵੀ ਆਪਾਂ ਇੰਨੇ ਫਿੱਟ ਹੋਣ ਦੇ ਬਾਵਜੂਦ ਵੀ ਜੇ ਸਾਨੂੰ ਪੁਲਿਸ 'ਚ ਨਹੀਂ ਭਰਤੀ ਕਰ ਸਕਦੇ।
ਮਨ ਟੁੱਟ ਗਿਆ। ਹੂੰ। ਗੁਲਾਟੀ ਸਾਹਿਬ, ਤੁਸੀਂ ਗੱਲ ਕੀਤੀ ਆਪਣੀ ਸਪੋਰਟਸਮੈਨਸ਼ਿਪ ਦੀ ਕਿ ਤੁਸੀਂ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਗਏ ਸੀ, ਉਸ ਵੇਲੇ ਤੁਸੀਂ ਰਹਿ ਗਏ ਸੀ, ਫਿਰ ਮਨ ਟੁੱਟ ਗਿਆ ਔਰ ਤੁਸੀਂ ਫਿਰ ਸਮਾਜ ਸੇਵਾ ਵੱਲ ਲੱਗ ਗਏ।
ਹਾਂਜੀ, ਮੈਂ ਸਮਾਜ ਸੇਵਾ ਵੱਲ ਲੱਗਿਆ ਤੇ ਫਿਰ ਮੇਨ ਵਿਸ਼ਾ ਤਾਂ ਸੇਵਾ ਕਰਨਾ ਹੀ ਸੀਗਾ।
ਬਿਲਕੁਲ।
ਮੈਂ ਪੁਲਿਸ ਵਿੱਚ ਵੀ ਉਸ ਵੇਲੇ ਆਪਣੇ ਸੇਵਾ ਦੇ ਨਾਤੇ ਹੀ ਜਾਣਾ ਚਾਹੁੰਦਾ ਸੀ, ਨਾ ਕਿ ਕੋਈ ਹੋਰ ਗੱਲ।
ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਵੀ ਅੱਜ ਜੋ ਤੁਹਾਡਾ ਔਰਾ ਹੈ, ਜੋ ਤੁਹਾਡਾ ਸਮਾਜ ਦੇ ਵਿੱਚ ਇੱਕ ਨਾਮ ਬਣਿਆ ਹੋਇਆ ਹੈ, ਉਹ ਵੀ ਇੱਕ ਸੇਵਕ ਦੇ ਤੌਰ ਤੇ ਹੀ।
ਹਾਂਜੀ,
ਤੁਸੀਂ ਜਿੱਥੇ ਵੀ ਜਾਂਦੇ ਹੋ, ਚਾਹੇ ਕਿਸੇ ਐਨ ਜੀ ਓ ਨਾਲ ਜੁੜੇ ਹੋਏ, ਚਾਹੇ ਉਹ ਤੁਸੀਂ ਸਪੋਰਟਸ ਨਾਲ ਜੁੜੇ ਹੋਏ ਹੋ, ਉੱਥੇ ਤੁਹਾਨੂੰ ਲੋਕ ਬੜੇ ਸਤਿਕਾਰ ਦੇ ਨਾਲ, ਬੜੇ ਮਾਣ ਦੇ ਨਾਲ ਸੱਦ ਕੇ ਇੱਕ ਮਾਣ ਮਹਿਸੂਸ ਕਰਦੇ ਆ। ਮੈਂ ਵੀ ਤੁਹਾਡੇ ਕੋਲ ਮਾਣ ਮਹਿਸੂਸ ਕਰ ਰਿਹਾ ਅੱਜ ਤੁਹਾਡੇ ਕੋਲ ਤੁਹਾਡੇ ਦਰਸ਼ਨ ਕਰਨ ਆਇਆ ਔਰ ਤੁਹਾਡੇ ਕੋਲੋਂ ਵਿਚਾਰ ਲੈਣਾ, ਕਿਉਂਕਿ ਜਿਹੜੀਆਂ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਹੁੰਦੀਆਂ, ਉਹਨਾਂ ਦੇ ਕੋਲ ਬਹੁਤ ਖਜ਼ਾਨੇ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਉਹ ਅੰਦਰੋਂ ਆਪਣੇ ਨਾਲ ਜੁੜ ਕੇ, ਜਿਹੜਾ ਇਨਸਾਨ ਆਪਣੇ ਨਾਲ ਜੁੜਦਾ, ਖੁਦ ਨਾਲ ਜੁੜਦਾ, ਉਹ ਤਾਂ ਹੀ ਸਮਾਜ ਦੀ ਸੇਵਾ ਕਰ ਸਕਦਾ। ਤੁਸੀਂ ਇੱਕ ਬੜੀ ਪਰਸਨੈਲਿਟੀ ਹੋ ਗੁਲਾਟੀ ਸਾਹਿਬ, ਤੁਹਾਡਾ ਨਾਮ ਬੜਾ ਮਸ਼ਹੂਰ ਆ। ਮੈਂ ਇੱਕ ਲਾਸਟ ਵਿੱਚ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੂੰਗਾ ਕਿ ਤੁਸੀਂ ਸਪੋਰਟਸਮੈਨਸ਼ਿਪ ਤਾਂ ਹੋਈ, ਤੁਸੀਂ ਨਾਰਥ ਇੰਡੀਆ ਦੇ ਵਿੱਚ ਵੀ ਕੰਪੀਟੀਸ਼ਨ ਤੁਹਾਡਾ ਹੋਣ ਜਾ ਰਿਹਾ ਜੀ, ਉਹਦੇ ਵਿੱਚ ਤੁਸੀਂ ਭੁਲੱਥ ਵਿੱਚ ਹੋ ਰਿਹਾ।
ਨਾਰਥ ਇੰਡੀਆ ਦਾ ਇੱਕ ਕੰਪੀਟੀਸ਼ਨ ਹੋਣ ਜਾ ਰਿਹਾ ਮਾਰਚ ਦੇ ਵਿੱਚ, ਮਾਰਚ ਦੇ ਵਿੱਚ ਭੁਲੱਥ ਭੁਲੱਥ ਕੰਪੀਟੀਸ਼ਨ, ਉਹਦੀ ਮੈਂ ਤਿਆਰੀ ਕਰ ਰਿਹਾ।
ਤੁਸੀਂ ਸਪੋਰਟਸਮੈਨ ਜਿਹੜੇ ਆਲਰੇਡੀ ਸਪੋਰਟਸਮੈਨ ਲੋਕ ਨੇ, ਆਪਾਂ ਇੱਕ ਹਟ ਕੇ ਗੱਲ ਕਰੀਏ ਪੰਜਾਬੀਅਤ ਤੋਂ ਵੀ ਤੇ ਨਸ਼ੇ ਤੋਂ ਵੀ, ਜਿਹੜੇ ਲੋਕ ਸਪੋਰਟਸਮੈਨ ਕਰਦੇ ਨੇ, ਤੁਸੀਂ ਇੱਕ ਹਿੱਸਾ ਹੋ ਉਸ ਚੀਜ਼ ਦਾ, ਤੁਸੀਂ ਉਹਨਾਂ ਲਈ ਕੀ ਮੈਸੇਜ ਲਾਓਗੇ ਤਾਂ ਕਿ ਉਹ ਵੀ ਇੱਕ ਪੰਜਾਬੀਅਤ ਔਰ ਨਸ਼ੇ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਔਰ ਪੰਜਾਬੀ ਨਾਲ ਜੋੜਨ ਦੇ ਲਈ ਇਹ ਸੁਨੇਹਾ ਲਾਉਣ?
ਹਾਂਜੀ,
ਤੁਸੀਂ ਸਪੋਰਟਸਮੈਨ ਲਈ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਸਪੋਰਟਸਮੈਨ ਲਈ ਸੁਨੇਹਾ ਇਹੀ ਹੈ ਕਿ ਤੁਸੀਂ ਸਪੋਰਟਸਮੈਨ ਜਿਹੜੀ ਆ, ਦੇਖੋ ਸਪੋਰਟਸਮੈਨ ਇੱਕ ਤਾਂ ਬੰਦੇ ਨੂੰ ਵੈਸੇ ਹੀ ਫਿੱਟ ਰੱਖਦੀ ਹੈ, ਸਪੋਰਟਸਮੈਨ ਹੀ ਜਿਹੜਾ ਸਮਾਜ ਨੂੰ ਫਿੱਟ ਰੱਖਦਾ।
ਬਿਲਕੁਲ,
ਜਦ ਆਪਾਂ ਹੀ ਫਿੱਟ ਨਹੀਂ ਹੋਵਾਂਗੇ ਤਾਂ ਸਮਾਜ ਨੂੰ ਫਿੱਟ ਕਿੱਦਾਂ ਕਰ ਸਕਦੇ ਆਪਾਂ?
ਕਿਆ ਬਾਤ ਹੈ, ਹਾਂ ਬਿਲਕੁਲ, ਇਹੀ ਇਹੀ ਹਾਂ ਬਿਲਕੁਲ।
ਜਦ ਆਪਾਂ ਆਪਾਂ ਹੀ ਅਨਫਿੱਟ, ਸਮਾਜ ਬਾਰੇ ਆਪਾਂ ਕੀ? ਜਦੋਂ ਅਸੀਂ ਫਿੱਟ ਹੋਵਾਂਗੇ, ਸਮਾਜ ਆਟੋਮੈਟਿਕਲੀ ਫਿੱਟ ਹੋ ਜਾਣਾ।
ਜੀ ਜੀ
ਸਾਰੇ ਮਿਹਨਤ ਕਰਨ। ਮੈਂ ਸਪੋਰਟਸ ਤਕਰੀਬਨ ਬਹੁਤ ਸਪੋਰਟਸ, ਮੈਂ ਸਾਰੀਆਂ ਸਪੋਰਟਸ ਕੀਤੀਆਂ ਹੋਈਆਂ, ਮੈਂ ਇਕੱਲੀ ਆਹੀ ਨਹੀਂ।
ਜੀ
ਮੈਂ ਹੁਣ ਚਲੋ ਵੇਟ ਲਿਫਟਿੰਗ 'ਚ ਹੈਗਾ ਇਸ ਵੇਲੇ।
ਜੀ,
ਮੈਂ ਸਾਰੀਆਂ ਸਪੋਰਟਸ ਖੇਡਿਆ ਔਰ ਇਕੁਅਲ ਖੇਡਿਆ। ਬੈਡਮਿੰਟਨ ਬੈਡਮਿੰਟਨ ਖੇਡਿਆ ਹੋਇਆ ਮੈਂ, ਰੈਸਲਿੰਗ ਕੀਤੀ ਹੋਈ ਹੈ, ਮੈਂ ਬਾਕਸਿੰਗ ਕੀਤੀ ਹੋਈ ਹੈ, ਮੈਂ ਕਰਾਟੇ ਕੀਤੇ ਹੋਏ ਆ, ਮੈਂ ਕਰਾਟੇ ਦਾ ਵੀ ਪ੍ਰੈਜ਼ੀਡੈਂਟ ਰਿਹਾ।
ਕਿਆ ਬਾਤ, ਕਿਆ ਬਾਤ ਜੀ
ਮੈਂ ਮਤਲਬ ਸਾਰੀਆਂ ਗੇਮਸ ਕੀਤੀਆਂ ਹੋਈਆਂ, ਫੁੱਟਬਾਲ ਖੇਡਿਆ ਹੋਇਆ ਮੈਂ, ਕ੍ਰਿਕਟ, ਵਾਲੀਬਾਲ, ਮੈਂ ਕੋਈ ਗੇਮ ਨਹੀਂ ਮਤਲਬ ਲੱਗਦਾ ਛੱਡੀ।
ਜੀ
ਕੋਈ ਹੋਊਗੀ ਗੇਮ ਜਿਹੜੀ ਸਾਡੇ ਪੰਜਾਬ ਦੇ ਵਿੱਚ ਇੱਕ ਦੇਖਣ ਨੂੰ ਨਾ ਮਿਲੀ ਹੋਵੇ, ਉਹ ਛੱਡੀ ਹੋਵੇ, ਅਦਰਵਾਈਜ਼ ਮੈਂ ਸਾਰੀਆਂ ਗੇਮਾਂ ਇਕੁਅਲ ਖੇਡਿਆ।
ਜੀ। ਤੁਸੀਂ ਫਿੱਟ ਵੀ ਤਾਂ ਹੀ ਹੋ ਆਏ ਤੁਹਾਡੀ,
ਹਾਂ, ਬਸ ਪਰਮਾਤਮਾ ਦੀ ਕਿਰਪਾ ਜੀ, ਬਸ ਸ਼ੌਂਕ ਆ। ਮੈਂ ਆਪਣੀ ਲਾਈਫ ਦੇ ਵਿੱਚ ਕਦੇ ਨਸ਼ਾ ਨਹੀਂ ਕੀਤਾ ਕਿਸੇ ਕਿਸਮ ਦਾ।
ਮੈਂ ਤੁਹਾਡੇ ਤਾੜੀ ਮਾਰਨਾ ਸਰ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਨਹੀਂ, ਮੈਂ ਅੱਜ ਤੱਕ ਮੈਂ ਅੱਜ ਤੱਕ ਕਿਸੇ ਕਿਸਮ ਦਾ ਕੋਈ ਵੀ ਨਸ਼ਾ ਨਹੀਂ ਕੀਤਾ। ਮੈਂ ਹੁਣ ਵੀ ਜਿਮ ਲਾਨਾ, ਪਰ ਮੈਂ ਕਿਸੇ ਕਿਸਮ ਦੀ ਕੋਈ ਪ੍ਰੋਟੀਨ, ਕੋਈ ਚੀਜ਼ ਨਹੀਂ ਖਾਂਦਾ। ਮੈਂ ਨੈਚੁਰਲ ਡਾਈਟ ਲੈਣਾ।
ਕਿਆ ਬਾਤ।
ਮੈਂ ਗਲਤ ਕੋਈ ਚੀਜ਼ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਇਦਾਂ ਦਾ। ਮੈਂ ਅੱਜ ਤੱਕ ਲਾਈਫ ਦੇ ਵਿੱਚ ਕੋਈ ਚੀਜ਼ ਨਹੀਂ ਲੈਂਦਾ, ਮੈਂ ਸਿਰਫ ਨੈਚੁਰਲ ਡਾਈਟ ਲੈਂਦਾ ਬਸ।
ਤੁਸੀਂ ਸੇਵਾ ਦੀ ਗੱਲ ਕੀਤੀ ਹੈ, ਸਪੋਰਟਸਮੈਨ ਦੀ ਗੱਲ ਕੀਤੀ ਹੈ, ਕਿ ਤੁਸੀਂ ਆਪਣੇ ਇਸ ਬਾਡੀ ਦੀ ਦੇ ਪ੍ਰਤੀ ਬੜੇ ਇਮਾਨਦਾਰ ਹੋ, ਕਿਉਂਕਿ ਜਿਹੜਾ ਆਪਣੀ ਬਾਡੀ ਲਈ ਇਮਾਨਦਾਰ ਆ ਉਹ ਸਮਾਜ ਲਈ ਤਾਂ ਇਮਾਨਦਾਰ ਹੋਏਗਾ।
ਬਿਲਕੁਲ ਜੀ,
ਤੁਸੀਂ ਸਪੋਰਟਸਮੈਨ ਦੇ ਨਾਲ ਜੁੜੇ ਹੋ, ਸਪੋਰਟਸਮੈਨ ਨੂੰ ਤੁਸੀਂ ਮੈਸੇਜ ਵੀ ਲਾਇਆ। ਤੁਸੀਂ ਇੱਕ ਵੱਡੀ ਗੱਲ ਕਹੀ ਕਿ ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ।
ਬਿਲਕੁਲ।
ਬੜਾ ਪ੍ਰਾਊਡ ਫੀਲ ਹੁੰਦਾ, ਕਿਉਂਕਿ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀ ਦੁਨੀਆ ਆ, ਬਹੁਤ ਤਰ੍ਹਾਂ ਦੇ ਲੋਕ ਆ, ਆਲਾ ਦਰਜੇ ਦੇ ਸੰਗਤਾਂ ਬੈਠੀਆਂ, ਪਰ ਤੁਹਾਡੇ ਵਰਗੇ ਜਿਹੜੇ ਸੱਜਣ ਆ, ਜਿਹੜੇ ਤੁਸੀਂ ਖੁਦ ਦੱਸਿਆ ਕਿ ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ, ਇਹ ਇੱਕ ਸਮਾਜ ਲਈ ਬਹੁਤ ਵੱਡਾ ਸੁਨੇਹਾ। ਸੋ ਬਹੁਤ ਬਹੁਤ ਸ਼ੁਕਰਾਨਾ ਸਰ ਤੁਹਾਡਾ। ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕੋ ਹੀ ਗੱਲ ਦੇ ਨਾਲ ਆਪਾਂ ਇਸ ਮੀਟਿੰਗ ਨੂੰ ਦਰਸ਼ਕਾਂ ਕੋਲੋਂ ਖਿਮਾ ਚਾਹਾਂਗੇ ਕਿ ਤੁਸੀਂ ਇੱਕ ਵੈਲ ਪਰਸਨੈਲਿਟੀ ਹੋ ਨਵੇਂ ਸ਼ਹਿਰ ਦੀ। ਗੁਲਾਟੀ ਪੂਰੇ ਇਲਾਕੇ ਦੇ ਵਿੱਚ ਨਾਮ ਹੈ ਮਨਮੋਹਨ ਸਿੰਘ ਗੁਲਾਟੀ, ਔਰ ਤੁਹਾਡਾ ਇੱਕ ਬਹੁਤ ਵਧੀਆ ਔਰਾ ਹੈ, ਬਹੁਤ ਵਧੀਆ ਤੁਸੀਂ ਇਨਸਾਨ ਹੋ। ਜਿਹੜਾ ਸੇਵਾ ਦੇ ਨਾਲ ਜੁੜ ਗਿਆ ਉਹ ਤਾਂ ਵਧੀਆ ਹੁੰਦਾ ਹੀ ਹੈ, ਕਿਉਂਕਿ ਉਹਨੇ ਸਮਾਜ ਦੀ ਰਗ ਨੂੰ, ਸਮਾਜ ਦੇ ਦੁੱਖ ਨੂੰ ਸਮਝ ਕੇ ਹੀ ਸੇਵਾ ਵਾਲਾ ਸਟੈਪ ਚੱਕਿਆ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਲਾਸਟ ਵਿੱਚ ਮੈਂ ਤੁਹਾਡੇ ਲਈ ਦੁਆਵਾਂ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਹਮੇਸ਼ਾ ਫਿਟ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀ ਕਲਾ ਵਿੱਚ ਰਹੋ। ਤੁਸੀਂ ਆਖਰ ਵਿੱਚ ਇੱਕ ਇੱਕ ਗੱਲ ਕਹੀ ਤੁਸੀਂ, ਸਰਕਾਰ ਦੀਆਂ ਨਲਾਇਕੀਆਂ। ਆਪਾਂ ਮਾਨਯੋਗ ਭਗਵੰਤ ਮਾਨ ਸਾਹਿਬ ਜੋ ਇਸ ਵੇਲੇ ਚੀਫ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮਾਨਯੋਗ ਭਗਵੰਤ ਮਾਨ ਜੀ, ਬਿਲਕੁਲ ਜੀ ਬਿਲਕੁਲ, ਮਾਨਯੋਗ ਭਗਵੰਤ ਮਾਨ ਜੀ ਜਿਹੜੇ ਸਾਡੇ ਇੱਕ ਸੀਐਮ ਹੈਗੇ ਆ, ਚਲੋ ਦੇਖੋ ਉਹਨਾਂ ਦੀ ਉਹਨਾਂ ਦੇ ਜਿਹੜੀਆਂ ਭਾਵਨਾਵਾਂ ਉਹਨਾਂ ਦੀਆਂ ਬਹੁਤ ਵਧੀਆ ਹੈ।
ਜੀ ਜੀ
ਜਦੋਂ ਉਹ ਸਟਾਰਟ ਸਟਾਰਟਿੰਗ 'ਚ ਜਦੋਂ ਸੀਐਮ ਬਣੇ ਸੀ, ਉਸ ਤੋਂ ਪਹਿਲਾਂ ਭਾਵਨਾਵਾਂ ਬਹੁਤ ਵਧੀਆ ਸੀ, ਪਰ ਹੁਣ ਥੋੜ੍ਹੀਆਂ ਜਿਹੀਆਂ ਮੈਨੂੰ ਲੱਗਦਾ ਭਾਵਨਾਵਾਂ ਤੋਂ ਭਟਕ ਗਏ ਆ। ਨਸ਼ਾ ਖਤਮ ਕਰਨਾ ਜਿਹੜਾ ਨਾ, ਇਹ ਇੱਕ ਸੀਐਮ, ਮੇਰਾ ਖਿਆਲ ਹੈ ਸੀਐਮ ਜੋ ਪ੍ਰਸ਼ਾਸਨ ਦਾ ਕੋਈ ਵੱਡਾ ਕੰਮ ਨਹੀਂ ਹੈ।
ਜੀ
ਪਤਾ ਨਹੀਂ ਕਿਉਂ ਨਹੀਂ ਖਤਮ ਕਰ ਰਹੇ। ਮੈਂ ਕਿਸੇ ਦੀ, ਚਲੋ ਆਪਾਂ ਇਹਦੇ ਵਾਸਤੇ ਕਿਸੇ ਨੂੰ ਆਪਾਂ ਗਲਤ ਨਹੀਂ ਸਾਬਤ ਕਰਨਾ ਚਾਹੁੰਦੇ, ਮੇਰਾ ਮਤਲਬ ਕਿਸੇ ਨੂੰ ਗਲਤ ਸਾਬਤ ਕਰਨ ਨਾਲ ਨਹੀਂ ਹੈਗਾ।
ਜੀ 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 ਜੀ
ਮਤਲਬ ਕਿ ਆਪਾਂ ਜੇ ਮਨ 'ਚ ਧਾਰ ਲਈਏ ਕੀ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ
ਮੈਂ ਜੇ ਆਪਣੀ ਏਜ ਦੇ ਵਿੱਚ ਧਾਰ ਕੇ ਆਪਾਂ ਨੂੰ ਇੱਥੇ ਤੱਕ ਆ ਸਕਦਾ, ਤੇ ਜੇ ਉਹ ਧਾਰ ਲੈਂਦੇ ਉਹ ਖਤਮ ਕਿਉਂ ਨਹੀਂ ਕਰ ਸਕਦੇ? ਕਿ ਉਹਨਾਂ ਕੋਲ ਪੂਰੀ ਪਾਵਰ ਹੈ, ਪ੍ਰਸ਼ਾਸਨ ਨਾਲ, ਕੌਣ ਨਹੀਂ ਨਾਲ, ਦੁਨੀਆ ਕਿਹੜਾ ਬੰਦਾ, ਹਰ ਬੰਦਾ, ਹਰ ਮਾਂ ਪਿਓ ਸਾਥ ਦੇਣ ਨੂੰ ਤਿਆਰ ਹੈ।
ਬਿਲਕੁਲ ਬਿਲਕੁਲ ਜੀ।
ਜੇ ਉਹਨਾਂ ਦੇ ਬੱਚਿਆਂ ਦਾ ਫਿਊਚਰ ਬਣ ਜੇ, ਉਹਨਾਂ ਨੂੰ ਕੀ ਪ੍ਰੋਬਲਮ ਹੈ? ਉਹ ਉਹ ਤਾਂ ਤੁਹਾਡੇ ਨਾਲ ਸਾਥ ਦੇਣ ਨੂੰ ਤਿਆਰ ਬੈਠੇ ਆ।
ਬਿਲਕੁਲ ਬਿਲਕੁਲ
ਗੱਲ ਕਿ ਤੁਸੀਂ ਅੱਗੇ ਵਧੋ ਤਾਂ ਸਹੀ ਨਾ, ਤੁਸੀਂ ਕਦਮ ਇੱਕ ਚੱਕੋ, ਅਸੀਂ ਨਾਲ ਤੁਹਾਡੇ ਤਿਆਰ ਆ। ਤੁਸੀਂ ਇੱਕ ਕਦਮ ਚੱਕੋ, ਅਸੀਂ ਤੁਹਾਡੇ ਨਾਲ ਦਸ ਕਦਮ ਅੱਗੇ ਨਾਲ ਅੱਗੇ ਆਵਾਂਗੇ।
ਜੀ ਜੀ
ਇਹ ਸਰਕਾਰਾਂ ਨੂੰ ਚਾਹੀਦਾ ਕੁਛ ਇਹ ਦੇਖੋ ਜੀ, ਜੌਬਸ ਵਗੈਰਾ ਦਾ ਹੀਲਾ ਕਰਨ ਬੱਚਿਆਂ ਦਾ, ਜੇ ਤੋਂ ਨਸ਼ੇ ਇਹ ਤਾਂ ਹੀ ਦੂਰ ਹੋਣੇ ਆ।
ਜੀ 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 ਬਿਲਕੁਲ ਬਿਲਕੁਲ
ਕਿਸੇ ਨੂੰ ਨੌਕਰੀਆਂ ਦੇਣ, ਨੌਕਰੀ ਦਸ ਹਜ਼ਾਰ ਦੀ ਨੌਕਰੀ ਨਾਲ ਕਿਸੇ ਦਾ ਪੇਟ ਨਹੀਂ ਭਰਦਾ, ਨਾ ਕਿਸੇ ਦਾ ਪਰਿਵਾਰ ਪਲਦਾ।
ਜੀ।
ਕੋਈ ਨੌਕਰੀਆਂ, ਜਾਇਜ਼ ਨੌਕਰੀਆਂ ਦੇਣ ਜਿਨ੍ਹਾਂ ਨਾਲ ਉਹਦਾ ਘਰ ਚੱਲ ਸਕਦਾ ਹੋਵੇ। ਕੁਝ ਜਿਹੜੇ ਸਿਆਣੇ ਬਜ਼ੁਰਗ ਲੋਕ ਉਹਨਾਂ ਦੀ ਪੈਨਸ਼ਨਸ ਨੂੰ ਵਧਾਇਆ ਜਾਵੇ। ਪੈਨਸ਼ਨਸ ਬਹੁਤ ਘੱਟ ਆ।
ਜੀ
ਫੋਰਨ ਜਾਂਦੇ ਹੋ ਤੇ ਉੱਥੇ ਦੋ ਦੋ ਹਜ਼ਾਰ ਡਾਲਰ ਪੈਨਸ਼ਨ ਮਿਲਦੀ ਹੈ।
ਜੀ ਜੀ
ਜੇ ਇੱਥੇ ਵੀ ਬਰਾਬਰ ਪੈਨਸ਼ਨ ਮਿਲਦੀ ਹੋਵੇ ਤਾਂ ਆਪੇ ਠੀਕ ਹੋਵੇ, ਘਰ ਚੱਲਣਗੇ। ਜਦੋਂ ਘਰ ਚੱਲਣਗੇ ਗਲਤ ਕੰਮ ਨਹੀਂ ਕਰਨਗੇ। ਆ ਚੋਰੀਆਂ ਜਿਹੜੀਆਂ, ਡਕੈਤੀਆਂ ਜੋ ਵੀ ਹੁੰਦੇ, ਜਿਹੜੇ ਕ੍ਰਾਈਮ ਹੋ ਰਹੇ ਆ, ਉਹਦਾ ਕਾਰਨ ਹੀ ਪੈਸਾ ਹੀ ਆ।
ਜੀ ਜੀ ਬਿਲਕੁਲ
ਮੇਨ ਹਰ ਚੀਜ਼ ਦਾ ਜਿਹੜਾ ਹੈਗਾ ਨਾ ਮਕਸਦ, ਉਹ ਪੈਸਾ ਹੈ। ਜਦੋਂ ਪੈਸਾ ਹੀ ਹੈ ਨਹੀਂ ਕਿਸੇ ਕੋਲ, ਜਦੋਂ ਬੰਦਾ ਦੇਖਦਾ ਵੀ ਉਹ ਰੋਟੀ ਖਾ ਰਿਹਾ ਵਧੀਆ ਤੇ ਮੈਂ ਘਰ ਖਾ ਨਹੀਂ ਰਿਹਾ, ਉਹਦਾ ਵੀ ਮਨ ਤਾਂ ਉਹਦਾ ਵੀ ਕਰਦਾ ਹੀ ਆ ਮੈਂ ਵੀ ਵਧੀਆ ਰੋਟੀ ਖਾਵਾਂ, ਤੇ ਉਹਦੀ ਖਾਤਰ ਫਿਰ ਉਹ ਕੋਈ ਨਾ ਕੋਈ ਗਲਤ ਸਟੈਪ ਲੈਂਦਾ, ਕਿਉਂਕਿ ਜੌਬ ਹੈ ਨਹੀਂ, ਕੋਈ ਨਾ ਕੋਈ ਗਲਤ ਕਾਰਾ ਕਰੂਗਾ, ਕੋਈ ਚੈਨੀਆਂ ਖੋਹਦੇ, ਕੋਈ ਕੁਝ ਕਰਦੇ ਆ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਉਹਨਾਂ ਦਾ ਕਾਰਨ ਸਿਰਫ ਮੇਨ ਹੈਗਾ ਨਸ਼ਾ ਤੇ ਪੈਸਾ। ਜਦੋਂ ਪੈਸਾ ਕੋਲ ਨਹੀਂ, ਉਹਨਾਂ ਨੇ ਕੋਈ ਨਾ ਕੋਈ ਕੰਮ ਕਰਨਾ ਜਾਂ ਨਸ਼ੇ ਦੀ ਤੋੜ ਲੱਗੀ ਉਹਨਾਂ ਨੇ ਕੰਮ ਕਰਨਾ। ਇਹਨਾਂ ਨੂੰ ਬਚਾਉਣ ਵਾਸਤੇ ਸਪੋਰਟਸ ਵੱਲ ਥੋੜ੍ਹਾ ਧਿਆਨ ਜ਼ਿਆਦਾ ਦੇਣਾ ਚਾਹੀਦਾ। ਜਿਹੜੇ ਸਪੋਰਟਸ ਜਿਹੜੇ ਕੋਈ ਮੈਡਲ ਜਿੱਤ ਕੇ ਆਉਂਦੇ ਜਾਂ ਕੁਝ ਆਉਂਦੇ ਆ, ਉਹਨਾਂ ਨੂੰ ਵੀ ਸਰਕਾਰਾਂ ਨੂੰ ਚਾਹੀਦਾ ਉਹਨਾਂ ਨੂੰ ਕਿਤੇ ਜੌਬਾਂ 'ਤੇ ਲਾਉਣ।
ਜੀ।
ਇੰਨੀ ਇੰਨੀ ਵੀਹ ਵੀਹ ਸਾਲ, ਹੁਣ ਅੱਜ ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ ਇੱਕ ਏਸ਼ੀਆ ਚੈਂਪੀਅਨ ਦੇ ਏਸ਼ੀਆ ਦੇ ਵਿੱਚ ਨਾ ਬੰਬੇ ਦੇ ਵਿੱਚ ਹੋਈ ਸੀ ਏਸ਼ੀਆ ਚੈਂਪੀਅਨਸ਼ਿਪ ਬਾਡੀ ਬਿਲਡਿੰਗ ਦੇ ਵਿੱਚ, ਜਿਹਦੇ ਵਿੱਚ ਇੱਥੇ ਗੜ੍ਹਸ਼ੰਕਰ ਦੇ ਕੋਲ ਮੁੰਡਾ ਨਵਜੋਤ ਮੁੰਡਾ ਹੈ, ਜਿਹੜਾ ਬਾਡੀ ਬਿਲਡਿੰਗ ਦੇ ਵਿੱਚ ਏਸ਼ੀਆ ਚੋਂ ਫਸਟ ਟਾਈਮ ਗਿਆ ਸੀ ਔਰ ਸੈਕੰਡ ਆਇਆ ਹੈਵੀ weight ਦੇ ਵਿੱਚ।
ਕੀ ਬਾਤ ਹੈ
ਤੇ ਜੇ ਅੱਜ ਉਹਨੂੰ ਕੁਝ ਮਿਲੇ ਨਾ, ਉਹ ਕੀ ਕਰੂਗਾ?
ਜੀ।
ਉਹ ਟੁੱਟ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਵੀਹ ਸਾਲ ਦੀ ਮਿਹਨਤ ਕਰਕੇ ਉਹ ਇਸ ਲੈਵਲ ਤੇ ਪਹੁੰਚਿਆ। ਜੇ ਅੱਜ ਆਪਾਂ ਸਰਕਾਰ ਉਹਦੀ ਬਾਂਹ ਨਹੀਂ ਫੜਦੀ ਤੇ ਫਿਰ ਉਹ ਕੀ ਕਰੂਗਾ? ਫਿਰ ਉਹ ਵੀ ਗਲਤ ਸੋਚੂਗਾ ਜਾਂ ਉਹਨੂੰ ਛੱਡੂਗਾ। ਜਦੋਂ ਕੋਈ ਮਿਲਣਾ ਨਹੀਂ ਕੁਝ, ਫਿਰ ਬੰਦਾ ਫਿਰ ਮਿਹਨਤ ਵੀ ਕਰਨੀ ਬੰਦ ਕਰ ਦਿੰਦਾ।
ਹਾਂ, ਸਾਰੀਆਂ ਗੱਲਾਂ ਦਾ ਨਿਚੋੜ ਇਹੀ ਹੈ ਵੀ ਇਨਫਰਾਸਟ੍ਰਕਚਰ ਜਿਹੜਾ ਕਿਤੇ ਨਾ ਕਿਤੇ ਘਾਟ ਆ, ਕਿਤੇ ਸਿਸਟਮ ਦੇ ਵਿੱਚ ਕਿਤੇ ਘਾਟ ਆ, ਤੇ ਪੰਜਾਬ ਦੇ ਵਿੱਚ ਪੰਜਾਬ ਵਿੱਚ ਰੋਜ਼ਗਾਰ ਦੇ ਲਈ ਉਪਰਾਲੇ ਹੋਣੇ ਚਾਹੀਦੇ ਆ।
ਇਨਫਰਾਸਟ੍ਰਕਚਰ ਜਿਹੜਾ ਕਿਤੇ ਨਾ ਕਿਤੇ ਘਾਟ ਆ, ਸਿਸਟਮ ਦੀ ਕਿਤੇ ਘਾਟ ਆ, ਉਹ ਸਿਸਟਮ ਨੂੰ ਬਦਲਣਾ ਚਾਹੀਦਾ। ਤੇ ਭਗਵੰਤ ਮਾਨ ਜੀ ਬਹੁਤ ਵਧੀਆ ਇਨਸਾਨ ਆ, ਮੈਂ ਨਹੀਂ ਕਹਿੰਦਾ, ਬਹੁਤ ਵਧੀਆ ਇਨਸਾਨ ਆ।
ਜੀ ਜੀ ਜੀ
ਬਸ ਉਹਨਾਂ ਦੇ ਉਹਨਾਂ ਦੇ ਦਿਮਾਗ 'ਚ ਜ਼ਿਆਦਾ ਲੋਕੀ ਲੈ ਕੇ ਨਹੀਂ ਆਉਂਦੇ, ਉਹਨਾਂ ਤੱਕ ਗੱਲਾਂ ਪਹੁੰਚਦੀਆਂ ਨਹੀਂ।
ਜੀ।
ਮੇਰੇ ਹਿਸਾਬ ਨਾਲ ਜੇ ਉਹਨਾਂ ਤੱਕ ਗੱਲ ਪਹੁੰਚੇ ਤਾਂ ਉਹ ਜ਼ਰੂਰ ਸੋਚਣਗੇ, ਮੈਨੂੰ ਇੰਨਾ ਉਹਨਾਂ ਦਾ ਯਕੀਨ ਹੈ।
ਸੋ ਬਹੁਤ ਬਹੁਤ ਸ਼ੁਕਰਾਨਾ ਜੀ ਤੁਹਾਡਾ ਗੁਲਾਟੀ ਸਾਹਿਬ, ਤੁਸੀਂ ਅੱਜ ਇੱਕ ਬਹੁਤ ਵਧੀਆ ਵਿਸ਼ੇ ਦੇ ਉੱਤੇ ਆਪਾਂ ਇਹ ਜਿਹੜੀ ਡਿਬੇਟ ਕੀਤੀ ਆ। ਸੋ ਮੈਂ ਦਰਸ਼ਕ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਡਿਬੇਟ ਨੂੰ ਤੁਸੀਂ ਸੀਰੀਅਸ ਲੈ ਕੇ ਜੋ ਵੀ ਗੁਲਾਟੀ ਸਾਹਿਬ ਨੇ ਵਿਚਾਰ ਦਿੱਤੇ ਨੇ ਉਹਨਾਂ ਦੇ ਉੱਤੇ ਅਮਲ ਕੀਤਾ ਜਾਵੇ, ਔਰ ਅਮਲ ਦੇ ਨਾਲ ਹੀ ਗੱਲ ਬਣਦੀ ਆ, ਕਿਉਂਕਿ ਪੰਜਾਬੀ ਨੂੰ, ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਔਰ ਹਰ ਇੱਕ ਦਾ ਉਹਦੇ ਵਿੱਚ ਰੋਲ ਹੋਣਾ ਚਾਹੀਦਾ, ਚਾਹੇ ਉਹ ਛੋਟਾ ਬੱਚਾ ਹੈ, ਚਾਹੇ ਨੌਜਵਾਨ ਹੈ, ਚਾਹੇ ਬੀਬੀ ਹੈ, ਚਾਹੇ ਲੜਕੀ ਹੈ, ਚਾਹੇ ਸਿਆਣਾ ਹੈ। ਬਹੁਤ ਬਹੁਤ ਸ਼ੁਕਰਾਨਾ ਸਰ ਤੁਹਾਡਾ, ਤੁਸੀਂ ਅੱਜ ਇੱਕ ਅਹਿਮ ਮੁੱਦੇ ਦੇ ਉੱਤੇ ਗੱਲ ਕੀਤੀ ਆ, ਤੇ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਜੀ, ਧੰਨਵਾਦ।
ਧੰਨਵਾਦ ਜੀ ਓਮਕਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ,
ਦਰਸ਼ਕੋ, ਤੁਸੀਂ SORSTV ਨੂੰ ਅੱਗੇ ਇਸ ਡਿਬੇਟ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਨ ਜਨ ਤੱਕ ਪਹੁੰਚੇ ਔਰ ਇਹ ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਬਚਾਉਣ ਦਾ ਸੁਨੇਹਾ ਲੱਗ ਸਕੇ। ਬਹੁਤ ਬਹੁਤ ਸ਼ੁਕਰਾਨਾ ਜੀ ਗੁਲਾਟੀ ਸਾਹਿਬ, thank you ਜੀ।
ਧੰਨਵਾਦ ਜੀ ਓਮਕਾਰ ਜੀ, ਧੰਨਵਾਦ ਤੁਹਾਡਾ ਬਹੁਤ।